ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਾਈ ਚੜ੍ਹਦੀ ਕਲਾ 'ਚ ਹੀ ਹੋਣਗੇ ਤੇ ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ। ਤੇ ਆਪ ਸਾਰੇ ਜਾਣਦੇ ਹੋ ਕਿ ਇਸ ਟਾਈਮ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਔਰ ਇਸ ਚੋਣਾਂ ਦੇ ਦੌਰਾਨ ਕਾਂਗਰਸ ਦੇ ਐਮਪੀ ਗੁਰਜੀਤ ਸਿੰਘ ਔਜਲਾ, ਗੁਰਜੀਤ ਸਿੰਘ ਔਜਲੇ ਵੱਲੋਂ ਇੱਕ ਵੀਡੀਓ ਆਈ ਹੈ ਸਾਹਮਣੇ, ਜਿਹਦੇ ਵਿੱਚ ਔਜਲਾ ਸਾਹਿਬ ਵੱਲੋਂ ਐਸ ਸੀ ਭਾਈਚਾਰੇ ਨੂੰ ਟਾਰਗੇਟ ਕੀਤਾ, ਨਿਸ਼ਾਨਾ ਬਣਾਇਆ ਕਿ ਚੈਨੀਆਂ ਇਹਨਾਂ ਦੇ ਬੱਚੇ ਖੋਹੰਦੇ ਨੇ, ਨਸ਼ੇ ਕਰਦੇ ਨੇ, ਛੁਰੀ ਮਾਰ ਨੇ, ਗੈਂਗਸਟਰ ਇਹ ਇਹਨਾਂ ਨੇ ਬਣਾਏ ਨੇ, ਇਹ ਇਹਨਾਂ ਦੇ ਬੱਚੇ ਬਣਦੇ ਗਰੀਬਾਂ ਦੇ, ਪਰ ਐਸਾ ਨਹੀਂ ਹੈ। ਔਰ ਦਸ ਸਾਲ ਕਾਂਗਰਸ ਦੀ ਸਰਕਾਰ ਆਈ ਔਜਲਾ ਸਾਹਿਬ, ਉਦੋਂ ਤੇ ਤੁਸੀਂ ਕੁਝ ਕੀਤਾ ਨਹੀਂ। ਜੇ ਕਾਂਗਰਸ ਦੀ ਸਰਕਾਰ, ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਘਰ ਘਰ ਨੌਕਰੀ ਦਾਂਗੇ। ਜੇ ਤੁਸੀਂ ਘਰ ਘਰ ਨੌਕਰੀ ਦਿੱਤੀ ਹੁੰਦੀ, ਲੋਕਾਂ ਨੂੰ ਕਾਰੋਬਾਰ ਦਿੱਤਾ ਹੁੰਦਾ, ਤੇ ਨਾ ਕੋਈ ਨਸ਼ੇ ਕਰਦਾ, ਨਾ ਕੋਈ ਨਸ਼ੇੜੀ ਬਣਦਾ ਤੇ ਨਾ ਕੋਈ ਗੈਂਗਸਟਰ ਬਣਦਾ। ਇਹ ਜਿਹੜੀ ਦੇਣ ਵਾ ਇਹ ਕਾਂਗਰਸ ਦੀ ਆ। ਦਸ ਸਾਲ ਰੈਗੂਲਰ ਤੁਸੀਂ ਲੋਕ ਸਭਾ ਦੇ ਲੋਕ ਸਭਾ ਤੇ ਤੁਸੀਂ ਮੈਂਬਰ ਰਹੇ ਪਾਰਲੀਮੈਂਟ ਦੇ ਵਿੱਚ। ਅੱਜ ਤੁਸੀਂ ਗਰੀਬ ਭਾਈਚਾਰੇ ਨੂੰ, ਐਸ ਸੀ ਭਾਈਚਾਰੇ ਨੂੰ ਟਾਰਗੇਟ ਕੀਤਾ। ਔਰ ਮੈਂ ਐਸ ਸੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਬੰਦਾ ਦਸ ਸਾਲ ਰੈਗੂਲਰ ਐਮਪੀ ਰਿਹਾ ਹੋਵੇ, ਜਿਹਦੀ ਸਰਕਾਰ ਰਹੀ ਹੋਵੇ, ਜਿਹਨੇ ਗਰੀਬ ਬੱਚਿਆਂ ਨੂੰ ਕਦੇ ਨੌਕਰੀਆਂ ਨਹੀਂ ਦਿੱਤੀਆਂ, ਕੋਈ ਸਹੂਲਤ ਨਹੀਂ ਦਿੱਤੀ, ਤੇ ਗੁਟਕੇ ਸਾਹਿਬ ਦੀਆਂ ਸਹੁੰਆਂ ਖਾ ਖਾ ਕੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਆ, ਤੇ ਅੱਜ ਫਿਰ ਗਰੀਬ ਵਰਗ ਨੂੰ ਟਾਰਗੇਟ ਕੀਤਾ ਇਹਨਾਂ ਨੇ। ਔਰ ਇਹ ਸਾਫ਼ ਕਹਿ ਰਹੇ ਆ, ਵੀਡੀਓ ਤੋਂ ਸੁਣ ਲਿਓ, ਜਿਹਦੇ ਚੋਂ ਕਹਿ ਰਹੇ ਨੇ ਕਿ ਨਸ਼ੇੜੀ, ਚੈਨੀ ਖੋਹਣਾ, ਲੋਕਾਂ ਦੇ ਲੜਕੀਆਂ ਦੇ ਕੰਨਾਂ ਚੋਂ ਵਾਲੀਆਂ ਚੈਨੀਆਂ ਖੋਹਣੀਆਂ, ਗੈਂਗਸਟਰ, ਨਸ਼ੇੜੀ, ਇਹ ਸਾਡੇ ਐਸ ਸੀ ਭਾਈਚਾਰੇ ਨੂੰ ਕਹਿ ਰਿਹਾ ਕਾਂਗਰਸ ਦਾ ਐਮਪੀ, ਜਿਹੜਾ ਦੋ ਵਾਰੀ ਦਸ ਸਾਲ ਅੰਮ੍ਰਿਤਸਰ ਤੋਂ ਲੋਕ ਸਭਾ ਦੀ ਸੀਟ ਤੇ ਜਿੱਤਿਆ। ਤੇ ਹੁਣ ਇਹਦੀ ਪਹਿਲਾਂ ਰਿਕਾਰਡਿੰਗ ਸੁਣੋ, ਬਾਕੀ ਗੱਲ ਆਪਾਂ ਫਿਰ ਕਰਦੇ ਹਾਂ ਜੀ।
ਇਹ ਨਾ ਇੱਕ ਬੜੀ ਪੁਰਾਣੀ ਸਮੱਸਿਆ ਆ, ਇਹ ਦਸ ਪੰਦਰਾਂ ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ 'ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕਿ ਵੀਹ ਸਾਲ ਦਾ ਬੱਚਾ ਕੋਈ ਅੱਜ ਚੇਨੀਆਂ ਲਾਹ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ ਦਸ ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੇਨੀਆਂ ਲਾਹੁਣ ਜੋਗਾ ਹੋਇਆ ਤੇ ਅੱਜ ਆ ਕੇ ਉਹ ਛੁਰੀ ਮਾਰ ਕਰਨ ਜੋਗਾ ਜਾਂ ਗੈਂਗਸਟਰ ਬਣ ਕੇ ਜਾਂ ਕੁਛ ਇਹੋ ਜਿਹੇ ਧੰਦਿਆਂ ਦੇ ਵਿੱਚ ਉਹ ਇਨਵੋਲਵ ਹੋਇਆ।
ਮੈਂ ਮੈਂ ਦੂਸਰਾ ਇੱਕੋ ਸਮੁਦਾਇ ਨਹੀਂ, ਅਹ, ਔਜਲਾ ਸਾਹਿਬ, ਮੇਰਾ ਖਿਆਲ ਇੱਕੋ ਸਮੁਦਾਇ ਨਹੀਂ, ਹਰ ਸਮੁਦਾਇ ਤੋਂ ਪ੍ਰਭਾਵਿਤ ਹੈ।
ਮੈਂ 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 ਤਾਂ ਕਹਿੰਦਾ ਕਿ ਗਰੀਬ ਸਮੁਦਾਇ ਇਹਦੇ 'ਚ ਜ਼ਿਆਦਾ ਜੀ, ਗਰੀਬ 'ਚ ਜ਼ਿਆਦਾ ਤਾਦਾਦ ਐਸ ਸੀ ਭਾਈਚਾਰੇ ਦੀ।
ਦੇਖੋ ਜੀ, ਔਜਲਾ ਸਾਹਿਬ ਕਹਿ ਰਹੇ ਕਿ ਦਸ ਸਾਲ ਤੋਂ ਪੁਸ਼ਤ ਪਨਾਹੀ ਹੋ ਰਹੀ ਆ ਔਰ ਦਸ ਸਾਲ ਤੋਂ ਸਰਕਾਰ ਜਿਹੜੀ ਆ ਉਹ ਪੰਜਾਬ ਦੇ ਵਿੱਚ ਕਾਂਗਰਸ ਦੀ ਰਹੀ ਹੈ ਔਰ ਕਾਂਗਰਸ ਦੇ ਇਹ ਐਮ ਪੀ ਰਹੇ ਨੇ, ਲੋਕ ਸਭਾ ਮੈਂਬਰ ਰਹੇ ਨੇ।
ਦੀ ਸਮੱਸਿਆ ਨਹੀਂ ਹੈਗੀ।
ਮੈਂ ਆਪਣੇ ਗਰੀਬ ਵਰਗ ਦੇ ਐਸ ਸੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਾਗਦੇ ਜ਼ਮੀਰ ਵਾਲਿਓ, ਜੇ ਥੋੜ੍ਹਾ ਬਹੁਤ ਵੀ ਤੁਹਾਡਾ ਜ਼ਮੀਰ ਜਾਗਦਾ ਤੇ ਕਾਂਗਰਸ ਨੂੰ ਇੱਕ ਵੋਟ ਵੀ ਨਾ ਪਾਇਓ, ਇਹਦਾ ਬਾਈਕਾਟ ਕਰੋ। ਇਹਨੂੰ ਪੁੱਛੋ ਕਿ ਸਾਡੇ ਐਸ ਸੀ ਭਾਈਚਾਰੇ ਦੇ ਬੱਚੇ ਦੱਸੋ ਕਿ ਕਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ, ਕਿਹੜੇ ਨਸ਼ੇ ਕੀਤੇ ਨੇ, ਤੇ ਜੇ ਜੇ ਕੀਤੇ ਵੀ ਤੇ ਤੁਹਾਡੀ ਦੇਣ ਆ। ਇਹ ਪੁਸ਼ਤ ਪਨਾਹੀ ਕਾਂਗਰਸ ਨੇ ਕੀਤੀ ਆ, ਇਹਨਾਂ ਨੂੰ ਪੈਦਾ ਕਾਂਗਰਸ ਨੇ ਕੀਤਾ, ਕਿਉਂਕਿ ਕਾਂਗਰਸ ਨੇ ਘਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ। ਔਰ ਦਸ ਸਾਲ ਤੋਂ ਐਮ ਪੀ ਸਾਹਿਬ ਆਪ ਕਹਿ ਰਹੇ ਕਿ ਦਸ ਸਾਲ ਤੋਂ ਇਹ ਪੁਸ਼ਤ ਪਨਾਹੀ ਕਰ ਰਹੇ ਨੇ ਔਰ ਇਹ ਕਾਂਗਰਸ ਦੀ ਸਰਕਾਰ ਨੇ ਕੀਤਾ। ਔਰ ਮੈਂ ਆਪਣੇ ਐਸ ਸੀ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸਵਰਨਕਾਰ ਭਾਈਚਾਰੇ ਨੇ, ਰਾਮਗੜ੍ਹੀਆ ਭਾਈਚਾਰੇ ਨੇ ਆਪ ਦਾ ਵਿਰੋਧ ਕੀਤਾ ਸੀ, ਬਾਈਕਾਟ ਕੀਤਾ ਸੀ, ਜਦੋਂ ਲਾਲਜੀਤ ਭੁੱਲਰ ਨੇ ਇਹਨਾਂ ਦੀ ਸ਼ਾਨ ਦੇ ਵਰਖਲਾਫ ਬੋਲਿਆ, ਉਸੇ ਹੀ ਤਰ੍ਹਾਂ ਸਾਡਾ ਐਸ ਸੀ ਭਾਈਚਾਰਾ ਵੀ ਗੁਰਜੀਤ ਸਿੰਘ ਔਜਲੇ ਦਾ ਬਾਈਕਾਟ ਕਰੇ, ਇੱਕ ਵੀ ਵੋਟ ਇਹਨੂੰ ਨਾ ਪਾਵੇ। ਜਿਹੜਾ ਵਾਕਈ ਆਪਣੇ ਧਰਮ ਦਾ ਪੱਕਾ ਵਾ, ਗੁਰੂ ਪੀਰ ਵਾਲਾ ਵਾ ਔਰ ਇਨਸਾਨੀਅਤ ਜਿਹਦੇ ਵਿੱਚ ਜਾਗਦੀ ਆ, ਜਿਹਦੀ ਜ਼ਮੀਰਾਂ ਜਾਗਦੀਆਂ ਨੇ ਐਸ ਸੀ ਭਾਈਚਾਰੇ ਵਾਲਿਆਂ ਦੀ, ਉਹ ਇੱਕ ਇੱਕ ਗੱਲ ਦਾ ਔਜਲਾ ਸਾਹਿਬ ਕੋਲ ਜਵਾਬ ਲੈਣ, ਸਵਾਲ ਕਰਨ, ਪੂਰਨ ਤੌਰ 'ਤੇ ਬਾਈਕਾਟ ਕਰਨ, ਇੱਕ ਵੋਟ ਵੀ ਨਾ ਇਹਨੂੰ ਪਾਉਣ ਤੇ ਆਪਣੀ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਅਨਿਲ ਜੋਸ਼ੀ ਨੂੰ ਪਾ ਕੇ ਕਾਮਯਾਬ ਕਰਨ, ਕਿਉਂਕਿ ਪੰਜਾਬ ਦੇ ਵਿੱਚ ਇੱਕੋ ਹੀ ਮਾਂ ਬੋਲੀ ਪਾਰਟੀ ਆ ਸਿੱਖਾਂ ਦੀ, ਸਿੱਖ ਕੌਮ ਦੀ ਹਮਦਰਦ, ਗਰੀਬਾਂ ਦੀ ਹਮਦਰਦ, ਜਿਹੜੇ ਹਰ ਸਮੇਂ ਗਰੀਬ ਵਰਗ ਦੇ ਨਾਲ ਖਲੋਂਦੀ ਆ, ਬਾਂਹ ਫੜਦੀ ਆ ਤੇ ਦੁੱਖ ਸੁੱਖ 'ਚ ਭਾਈਵਾਲ ਹੁੰਦੀ ਆ, ਉਹਨੂੰ ਰੁਜ਼ਗਾਰ ਦਿੰਦੀ, ਉਹਨੂੰ ਕਾਰੋਬਾਰ ਦਿੰਦੀ ਆ। ਔਰ ਕਾਂਗਰਸ ਪਾਰਟੀ ਨੇ ਆਹ ਜਿਹੜਾ ਤੁਹਾਨੂੰ ਤੋਹਫਾ ਦਿੱਤਾ, ਇੱਕ ਤੁਹਾਨੂੰ ਇੱਕ ਸਟਿੱਕਰ ਲਾਤਾ ਕਿ ਐਸ ਸੀ ਜਿਹੜਾ ਵਰਗ ਵਾ, ਇਹਦੇ ਬੱਚੇ ਨਸ਼ੇ ਕਰਦੇ ਨੇ, ਚੋਰੀਆਂ ਕਰਦੇ ਨੇ, ਗਲਾਂ 'ਚੋਂ ਚੈਨੀਆਂ ਲਾਹੁੰਦੇ ਨੇ, ਇਹ ਗੈਂਗਸਟਰ ਬਣਦੇ ਨੇ। ਇਹ ਜਿਹੜਾ ਸਾਰੇ ਜਿਹੜੇ ਖਿਤਾਬ ਆ, ਉਹ ਸਾਡੇ ਗਰੀਬ ਵਰਗ ਨੂੰ ਦਿੱਤਾ। ਔਰ ਗਰੀਬ ਵਰਗ ਇਹਨੂੰ ਯਾਦ ਰੱਖਣ, ਇੱਕ ਤਰੀਕ ਵਾਲੇ ਦਿਨ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਉਣ ਤੇ ਗੁਰਜੀਤ ਸਿੰਘ ਔਜਲੇ ਨੂੰ ਚੱਲਦਾ ਕਰਨ। ਇਹ ਅਣਖ ਦੀ ਘੜੀ ਆ, ਅਣਖ ਦੀ ਪਰਖ ਵਾ। ਹੁਣ ਇਹਦੇ ਤੇ ਸਾਰਿਆਂ ਨੂੰ ਅਮਲ ਕਰਨਾ ਚਾਹੀਦਾ ਕਿ ਵਾਕਿਆ ਜਿਹੜੇ ਸਾਡੇ ਹੀ ਜਿਹੜੇ ਗਰੀਬ ਵਰਗ ਦੇ ਬੱਚੇ ਆ, ਉਹ ਚੈਨੀਆਂ ਲਾਹੁੰਦੇ ਆ, ਨਸ਼ੇ ਕਰਦੇ ਆ। ਇਹਨੂੰ ਸਬਕ ਸਿਖਾਉਣ ਦਾ ਸ- ਸਮਾਂ ਆ ਗਿਆ। ਮੈਂ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ 'ਚ ਦੱਸਿਓ, ਆਪਣੇ ਵਿਚਾਰ ਮੈਨੂੰ ਦੱਸਿਓ। ਔਰ ਮੈਂ ਸਾਰਿਆਂ ਨੂੰ ਕਹਿਣਾ ਕਿ ਅੱਜ ਸੋਲਾਂ ਹੋ ਗਈ ਆ, ਚੌਦਾਂ ਪੰਦਰਾਂ ਦਿਨ ਹੈ, ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰਿਓ ਤੇ ਲੋਕਾਂ ਤੱਕ ਪਹੁੰਚਾਇਓ। ਇੱਕ ਤਰੀਕ ਨੂੰ ਕੋਈ ਵੀ ਬੰਦਾ ਐਸ ਸੀ ਵਰਗ ਦਾ, ਐਸ ਸੀ ਭਾਈਚਾਰੇ ਦਾ ਬੰਦਾ, ਖਾਸ ਤੌਰ ਤੇ ਅੰਮ੍ਰਿਤਸਰ ਦਾ ਜਿਹੜਾ ਕੈਂਡੀਡੇਟ ਹੈ ਗੁਰਜੀਤ ਸਿੰਘ ਔਜਲੇ ਨੂੰ ਵੋਟ ਨਾ ਪਾਵੇ, ਇਹਦਾ ਬਾਈਕਾਟ ਕਰਨ, ਇਹਦਾ ਤਿਆਗ ਕਰਨ ਔਰ ਇਹਨੂੰ ਚੱਲਦਾ ਕਰਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਨੂੰ ਇੱਕ ਇੱਕ ਵੋਟ ਦੇ ਕੇ ਕਾਮਯਾਬ ਕਰਨ, ਤਾਂ ਕਿ ਕੋਈ ਵੀ ਐਸ ਸੀ ਭਾਈਚਾਰੇ ਨੂੰ ਟਾਰਗੇਟ ਨਾ ਕਰ ਸਕੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਉਹ ਜਾਗਦੀ ਜ਼ਮੀਰ ਵਾਲਿਓ, ਜਾਗੋ, ਜਾਗੋ। ਜੋ ਤੁਹਾਨੂੰ ਬਾਦਲ ਸਾਹਿਬ ਨੇ ਸਹੂਲਤਾਂ ਦਿੱਤੀਆਂ, ਯਾਦ ਕਰੋ, ਕਦੀ ਖਾ ਕੇ ਹਰਾਮ ਨਹੀਂ ਕਰੀਦਾ। ਔਰ ਜੋ ਸਹੂਲਤਾਂ ਅੱਜ ਤੱਕ ਦਿੱਤੀਆਂ, ਬਾਦਲ ਸਾਹਿਬ ਨੇ ਦਿੱਤੀਆਂ। ਜੇ ਕਿਸੇ ਨੇ ਕੋਈ ਅਹਿਸਾਨ ਕੀਤਾ ਹੋਵੇ ਨਾ, ਤਾਂ ਅਹਿਸਾਨ ਫਰਾਮੋਸ਼ ਨਾ ਬਣੋ, ਉਹਦੇ ਮਗਰ ਪੂਰਾ ਜ਼ੋਰ ਲਾਓ ਔਰ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟ ਪਾਓ ਔਰ ਅਕਾਲੀ ਦਲ ਦੀ ਸਰਕਾਰ ਬਣਾਓ ਤੇ ਗੁਰਜੀਤ ਸਿੰਘ ਔਜਲੇ ਨੂੰ ਚੱਲਦਾ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।